ਕਿ ਤੁਹਾਨੂੰ ਪਤਾ ਹੀ ਹੈ ਕਿ ਸਹਾਇਤਾ ਕਰਨ ਵਿੱਚ ਸਭ ਤੋਂ ਮੋਹਰੇ ਆਪਣੇ ਪੰਜਾਬੀ ਹੁੰਦੇ ਹਨ। ਇਸੇ ਤਰ੍ਹਾਂ ਹੀ ਆਪਣੇ ਢਿਲਵਾਂ ਖੁਰਦ ਤੋਂ ਤੂੜੀ ਦੀਆਂ ਟਰਾਲੀਆਂ ਅਤੇ ਰਾਸ਼ਨ ਦੀ ਸਮੱਗਰੀ ਲੈ ਕੇ ਅੱਜ ਰਵਾਨਾ ਹੋਣਗੀਆਂ ਦੋ ਟਰਾਲੀਆਂ, ਤੇ ਨਾਲ ਹੀ ਬਾਈ ਨੇ ਜਾਣਕਾਰੀ ਦਿੱਤੀ ਕਿ 13 ਟਰਾਲੀਆਂ ਦੇ ਲਗਭਗ ਹੋਰ ਟਰਾਲੀਆਂ ਜਾਣਗੀਆਂ। ਦਾਨੀ ਸੱਜਣਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਰਾਸ਼ਨ ਤੇ ਹੋਰ ਸਮੱਗਰੀ ਜ਼ਰੂਰ ਪਹੁੰਚਾਈ ਜਾਵੇ।
ਹਾਂਜੀ ਵੀਰੇ, ਜੋ ਅੱਜ ਆਹ ਟਰਾਲੀ ਤੁਸੀਂ ਭਰ ਕੇ ਲੈ ਚੱਲੇ ਆ, ਇਹ ਕਿੱਥੇ ਲੈ ਕੇ ਚੱਲੇ ਆ ਤੇ ਕਿਸ ਲਈ ਲੈ ਕੇ ਚੱਲੇ ਆ?
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਇਹ ਬਾਈ ਜੀ ਹੜ੍ਹ ਪੀੜਤਾਂ ਵਾਸਤੇ ਲੈ ਕੇ ਚੱਲੇ ਆ ਜੀ, ਜਿਹੜੇ ਸਾਡੇ ਭਰਾਵਾਂ ਜਿਨ੍ਹਾਂ ਦੇ ਪਾਣੀ ਆਇਆ ਹੋਇਆ। ਅਸੀਂ ਸੁਲਤਾਨਪੁਰ ਲੋਧੀ ਲੈ ਕੇ ਚੱਲੇ ਆ ਇਹ ਟਰਾਲੀਆਂ। ਅਸੀਂ ਸਾਡੇ ਪਿੰਡੋਂ ਤਾਂ ਦੋ ਟਰਾਲੀਆਂ ਹੀ ਆ ਤੇ ਪਰ ਅਸੀਂ ਗੁਰੂ ਨਾਨਕ ਸੇਵਾ ਸੁਸਾਇਟੀ ਸਾਦਿਕ ਆ ਜੀ, ਅੱਗੇ ਕੁੜੀਆਂ ਦੇ ਵਿਆਹ ਵੀ ਕਰਦੇ, ਉਹ ਸੁਸਾਇਟੀ ਵੱਲੋਂ ਅਸੀਂ 13 ਟਰਾਲੀਆਂ ਲੈ ਕੇ ਚੱਲੇ ਆ ਤੇ ਐਤਵਾਰ ਨੂੰ ਅਸੀਂ ਜਾਣਾ, ਸੁਲਤਾਨਪੁਰ ਲੋਧੀ ਜਾਣਾ।
ਤੇ ਇਸ ਤੂੜੀ ਦੇ ਨਾਲ ਨਾਲ ਹੋਰ ਕੀ ਕੁਛ ਲੈ ਕੇ ਚੱਲੇ ਆ ਜੀ?
ਤੂੜੀ ਦੇ ਨਾਲ ਚੋਕਰ ਆ ਜੀ, ਖਲ ਦਾਣਾ, ਆਟਾ, ਖਾਣ ਪੀਣ ਵਾਲੀਆਂ ਜ਼ਰੂਰੀ ਵਸਤਾਂ, ਸਾਰਾ ਕੁਛ ਹੀ ਆ।
ਤੇ ਕੋਈ ਰਾਸ਼ਨ ਜੋ ਘਰੇਲੂ ਯੂਜ਼ ਵਿੱਚ ਆਉਂਦਾ ਹੋਵੇ?
ਸਾਰਾ ਕੁਛ ਹੀ ਆ ਬਈ, ਪੈਕਿੰਗ ਕੀਤੀ ਵੀ ਆ ਸਾਰੀ, ਵੀ ਉਵੇਂ ਪੈਕਿੰਗ ਕਰਕੇ ਤੇ ਉਵੇਂ ਹੀ ਜਿਹੜਾ ਇੱਕ ਇੱਕ ਘਰ ਨੂੰ ਉਵੇਂ ਸਮਾਨ ਫੜਾਇਆ ਜਾਵੇ, ਉਸ ਹਿਸਾਬ ਨਾਲ ਤਿਆਰ ਕੀਤਾ ਹੋਇਆ। ਰਾਸ਼ਨ ਵੀ ਆ, ਚੋਕਰ ਵੀ ਆ, ਖਲ ਦਾਣਾ ਵੀ ਆ, ਤੂੜੀ ਵੀ ਆ, ਹਰਾ ਚਾਰਾ ਵੀ ਆ।
ਕਿਉਂਕਿ ਉਧਰੋਂ ਜ਼ਿਆਦਾ ਸੁਣਨ 'ਚ ਇਹੀ ਆ ਰਿਹਾ ਨਾ ਵੀ ਕਹਿੰਦੇ ਸਾਡੇ ਕੋਲੇ ਰਾਸ਼ਨ ਖਾਣ ਪੀਣ ਨੂੰ ਤਾਂ ਬਹੁਤ ਆ ਤੇ ਮਾਲ ਡੰਗਰ ਵਾਸਤੇ ਕੋਈ ਸੇਵਾ ਕਰੋ, ਕੋਈ ਗੱਟਿਆਂ ਦੀ ਸੇਵਾ ਕਰੋ, ਕੋਈ ਮਿੱਟੀ ਦੀ ਸੇਵਾ ਕਰੋ, ਉਸ ਚੀਜ਼ 'ਤੇ ਥੋੜ੍ਹਾ ਜਿਹਾ।
ਅਸੀਂ ਗੱਟੇ ਤਾਂ ਲੈ ਕੇ ਚੱਲੇ ਆਂ ਜੀ, ਖਾਲੀ ਗੱਟੇ ਵੀ ਲਿਜਾਣੇ ਆ ਤੇ ਪਰ ਉਹ ਦੂਜਾ ਅਸੀਂ ਜਾ ਕੇ ਆਏ ਆ, ਸਾਡਾ ਬੰਦਾ ਗਿਆ ਸੀ ਪਹਿਲਾਂ, ਉਹਨੇ ਸਾਨੂੰ ਜਿਹੜੀ ਚੀਜ਼ ਕਿਹਾ ਵੀ ਉੱਥੇ ਲੋੜ ਆ, ਅਸੀਂ ਉਹੀ ਲੈ ਕੇ ਚੱਲੇ ਆਂ।
ਠੀਕ ਹੈ ਵੀਰੇ, ਧੰਨਵਾਦ।
ਉਹ ਕੀ ਬਣਾ ਲਈ ਬਣ ਕੇ।
ਹਾਂਜੀ ਵੀਰੇ, ਕੀ ਕਹਿਣਾ ਚਾਹੋਗੇ ਇਸ ਵਕਤ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਅਸੀਂ ਅੱਜ ਪਿੰਡ ਢਿਲਵਾਂ ਖੁਰਦ ਵੱਲੋਂ ਤੇ ਆਹ ਸਾਡੇ ਜਿਹੜੇ ਸਾਰੇ ਭਰਾ ਖੜੇ ਆ, ਇਹਨਾਂ ਦੇ ਸਹਿਯੋਗ ਦੇ ਨਾਲ ਅੱਜ ਪਿੰਡੋਂ ਤੂੜੀ ਦੀਆਂ ਟਰਾਲੀਆਂ ਜਾ ਰਹੀਆਂ ਆ। ਸਾਰੇ ਵੀਰ ਹੁਣ ਭਰ ਕੇ ਹਟੇ ਆ ਤੇ ਤੂੜੀ ਦੀ ਸੇਵਾ ਕਰ ਰਹੇ ਆ, ਜੋ ਫੀਡ ਦੀ ਸੇਵਾ, ਜੋ ਉੱਥੇ ਪਸ਼ੂਆਂ ਵਾਸਤੇ ਹਰਾ ਚਾਰਾ, ਤੂੜੀ, ਜੋ ਜੋ ਪਸ਼ੂਆਂ ਨੂੰ ਲੋੜ, ਉਹ ਸਾਰਾ ਕੁਝ ਅਸੀਂ ਆਪਦੇ ਜਿਹੜੇ ਸਾਡੇ ਸਹਿਯੋਗੀ ਵੀਰ ਆ, ਇਹਨਾਂ ਦੀ ਸਹਿਯੋਗ ਦੇ ਨਾਲ ਤੂੜੀ, ਚਾਰਾ, ਫੀਡ ਵਗੈਰਾ ਅਸੀਂ ਸੁਲਤਾਨਪੁਰ ਲੋਧੀ ਜੋ ਉੱਥੇ ਪਿੰਡਾਂ ਦੇ ਵਿੱਚ ਲੋੜ ਆ, ਉੱਥੇ ਭੇਜ ਰਹੇ ਆ। ਤੇ ਜੋ ਵੀ ਸਾਰੀਆਂ ਸਾਡੇ ਪਿੰਡ ਵੱਲੋਂ, ਸਾਡੇ ਆਪਣੇ ਭਰਾਵਾਂ ਵੱਲੋਂ ਉੱਥੇ ਭੇਜੀਆਂ ਜਾਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।